ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਉਂਗੀ ਮੈਕਡੋਨਲਡ ਸਟਾਈਲ ਫਰੈਂਚ ਫਰਾਈਜ਼। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਨੇ ਨੇ ਤੇ ਚਲੋ ਰੈਸਿਪੀ ਇਹਦੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅੱਜ ਬਣਾਵਾਂਗੇ ਮੈਕਡੋਨਲਡ ਸਟਾਈਲ ਫਰੈਂਚ ਫਰਾਈਜ਼, ਬਹੁਤ ਹੀ ਵਧੀਆ ਇਹ ਬਣਨਗੇ। ਉਸ ਦੇ ਲਈ ਇੱਥੇ ਮੈਂ 4 ਆਲੂ ਜਿਹੜੇ ਹੈਗੇ ਨੇ ਛਿੱਲ ਕੇ ਇਹਨਾਂ ਨੂੰ ਪਾਣੀ ਦੇ ਵਿੱਚ ਰੱਖਿਆ ਹੋਇਆ ਹੈ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਕਟਿੰਗ ਕਰਨ ਦੇ ਲਈ ਤੁਸੀਂ ਚਾਹੋ ਤਾਂ ਪਹਿਲਾਂ ਇਸ ਤਰੀਕੇ ਦੇ ਨਾਲ ਚਾਰੋਂ ਸਾਈਡਾਂ ਤੋਂ ਇਸ ਨੂੰ ਸਕੁਏਅਰ ਵੀ ਕਰ ਸਕਦੇ ਹੋ ਆਲੂ ਨੂੰ, ਤੇ ਉਸ ਤੋਂ ਬਾਅਦ ਇਸ ਦੀ ਕਟਿੰਗ ਕਰ ਸਕਦੇ ਹੋ ਇਸ ਤਰੀਕੇ ਦੇ ਨਾਲ। ਪਰ ਮੈਂ ਜਿਹੜੇ ਫਰੈਂਚ ਫਰਾਈਜ਼ ਹੈਗੇ ਨੇ ਇਸ ਤਰੀਕੇ ਦੇ ਨਾਲ ਨਹੀਂ ਬਣਾਉਣੇ। ਇਸ ਤਰੀਕੇ ਦੇ ਨਾਲ ਜਿਹੜੀ ਇਹ ਚੀਜ਼ ਹੈ ਇਹ ਕਾਫੀ ਵੇਸਟ ਹੋ ਜਾਂਦੀ ਹੈ, ਇੰਨਾ ਆਲੂ, ਇਸ ਲਈ ਆਪਾਂ ਇਹ ਆਲੂਆਂ ਦਾ ਵੀ ਯੂਜ਼ ਇਸ ਦੇ ਵਿੱਚ ਹੀ ਕਰਨਾ ਹੈ। ਮੈਂ ਇਹ ਆਲੂ ਬਾਅਦ ਵਿੱਚੋਂ ਕੱਟਾਂਗੀ, ਪਹਿਲਾਂ ਮੈਂ ਤੁਹਾਨੂੰ ਦੂਸਰਾ ਤਰੀਕਾ ਦੱਸਦੀ ਹਾਂ ਇੱਕ ਹੋਰ। ਇਹ ਦੇਖੋ, ਇੱਕ ਤਾਂ ਤੁਸੀਂ ਇਸ ਤਰੀਕੇ ਨਾਲ ਕੱਟ ਸਕਦੇ ਹੋ ਚੌਰਸ ਕਰਕੇ ਇਸ ਨੂੰ। ਹੁਣ ਮੈਂ ਦੂਸਰਾ ਆਲੂ ਲਿਆ, ਆਪਾਂ ਇਹਨੂੰ ਚੌਰਸ ਨਹੀਂ ਕਰਨਾ, ਸਿੱਧੇ ਹੀ ਆਪਾਂ ਇਸ ਦੀ ਕਟਿੰਗ ਸਟਾਰਟ ਕਰਾਂਗੇ। ਸਾਰੇ ਸਲਾਈਸ ਇਸ ਤਰੀਕੇ ਦੇ ਨਾਲ ਮੈਂ ਕੱਟ ਲਿੱਤੇ ਨੇ। ਹੁਣ ਜਿਵੇਂ ਫਰੈਂਚ ਫਰਾਈਜ਼ ਹੁੰਦੇ ਨੇ ਇਸ ਤਰੀਕੇ ਨਾਲ ਇਹਨਾਂ ਦੀ ਕਟਿੰਗ ਕਰਨੀ ਹੈ। ਬਹੁਤ ਜ਼ਿਆਦਾ ਮੋਟਾ-ਮੋਟਾ ਨਹੀਂ ਇਹਨਾਂ ਨੂੰ ਕੱਟਣਾ, ਨਹੀਂ ਤਾਂ ਇਹ ਫਿਰ ਵਿੱਚੋਂ ਦੀ ਕੱਚੇ ਰਹਿ ਜਾਂਦੇ ਨੇ। ਦੇਖੋ, ਬਿਲਕੁਲ ਇਸ ਤਰੀਕੇ ਦੇ ਨਾਲ ਕੱਟਣਾ ਇਹਨਾਂ ਨੂੰ, ਤੇ ਸਾਰੇ ਹੀ ਆਲੂ ਜਿਹੜੇ ਹੈਗੇ ਨੇ ਇਸੇ ਤਰੀਕੇ ਦੇ ਨਾਲ ਕੱਟ ਕੇ ਰੱਖ ਲੈਣੇ ਨੇ। ਫਰੈਂਚ ਫਰਾਈਜ਼ ਦੇਖੋ, ਇੱਥੇ ਮੈਂ ਸਾਰੇ ਹੀ ਕਟਿੰਗ ਕਰਕੇ ਰੱਖ ਲਿੱਤੇ ਹੋਏ ਨੇ ਤੇ ਇਹਨਾਂ ਨੂੰ ਪਹਿਲਾਂ 3-4 ਵਾਰੀ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਲੈਣਾ ਤਾਂ ਜੋ ਜਿੰਨਾ ਵੀ ਸਟਾਰਚ ਹੈ ਇਹਦਾ ਨਿਕਲ ਜਾਏ। ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ 3-4 ਵਾਰੀ ਸਾਫ਼ ਪਾਣੀ ਦੇ ਨਾਲ ਧੋ ਲਿੱਤਾ ਹੋਇਆ ਤੇ ਹੁਣ ਇਸ ਨੂੰ ਆਪਾਂ ਛਾਣ ਲਵਾਂਗੇ, ਇਸ ਦਾ ਸਾਰਾ ਪਾਣੀ ਅਲੱਗ ਕਰ ਦਾਂਗੇ। ਇਹਨਾਂ ਦਾ ਪਾਣੀ ਅਲੱਗ ਕਰਨ ਤੋਂ ਬਾਅਦ ਇਹਨਾਂ ਨੂੰ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਪੂੰਝ ਕੇ ਜਾਂ ਕਿਚਨ ਟਾਵਲ ਦੇ ਨਾਲ ਇਸ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕ ਪਲੇਟ ਦੇ ਵਿੱਚ ਰੱਖੀ ਜਾਣਾ ਹੈ ਤਾਂ ਜੋ ਇਹ ਜਿਹੜੇ ਹੈਗੇ ਨੇ ਚੰਗੀ ਤਰ੍ਹਾਂ ਸੁੱਕ ਜਾਣ। ਸਾਰੇ ਜਿਹੜੇ ਵੀ ਫਰਾਈਜ਼ ਹੈਗੇ ਨੇ ਆਪਾਂ ਹਲੇ ਜਿਹੜੇ ਕੱਟ ਕੇ ਰੱਖੇ ਹੋਏ ਨੇ ਆਲੂ, ਇਹ ਚੰਗੀ ਤਰ੍ਹਾਂ ਸੁੱਕ ਜਾਣ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਪੂੰਝ ਲੈਣਾ। ਇਹਨਾਂ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਜਾਂ ਫਿਰ ਤੁਸੀਂ 3-4 ਮਿੰਟ ਲਈ ਇਸ ਨੂੰ ਪੱਖੇ ਦੇ ਨੀਚੇ ਵੀ ਰੱਖ ਸਕਦੇ ਹੋ ਤਾਂ ਜੋ ਜਿਹੜਾ ਪਾਣੀ ਹੈਗਾ ਉਹ ਚੰਗੀ ਤਰ੍ਹਾਂ ਸੁੱਕ ਜਾਏ। ਸਾਰੇ ਹੀ ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਕਿਚਨ ਟਾਵਲ ਦੇ ਨਾਲ ਸੁਕਾ ਲਿੱਤਾ ਤੇ ਹੁਣ ਇਸ ਦੇ ਵਿੱਚ ਪਾਵਾਂਗੀ 1 ਚਮਚ ਭਰ ਕੇ ਕੌਰਨਫਲੋਰ। ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ ਇੱਥੇ।
ਤੇ ਇੱਕ ਚਮਚ ਭਰ ਕੇ ਇੱਥੇ ਮੈਂ ਮੈਦੇ ਦਾ ਪਾਇਆ। ਨਾ ਤਾਂ ਇਸ ਦੇ ਵਿੱਚ ਪਾਣੀ ਪਾਵਾਂਗੇ ਤੇ ਨਾ ਹੀ ਇਸ ਦੇ ਵਿੱਚ ਨਮਕ ਪਾਣਾ ਹੈ। ਇਸੇ ਤਰੀਕੇ ਦੇ ਨਾਲ ਹੀ ਬਸ ਇਹ ਦੋਨੋਂ ਚੀਜ਼ਾਂ ਇੱਕ ਇੱਕ ਚਮਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣੀ ਹੈ, ਤਾਂ ਜੋ ਸਾਰੇ ਆਲੂਆਂ ਦੇ ਉੱਪਰ ਇਸ ਦੀ ਕੋਟਿੰਗ ਜਿਹੜੀ ਹੈਗੀ ਹੈ ਵਧੀਆ ਤਰੀਕੇ ਦੇ ਨਾਲ ਹੋ ਜੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਸਾਰੇ ਆਲੂਆਂ ਨੂੰ ਕੌਰਨਫਲੋਰ ਤੇ ਮੈਦੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਜੇ ਤੁਹਾਡੇ ਕੋਲ ਕੌਰਨਫਲੋਰ ਨਹੀਂ ਹੈਗਾ ਤਾਂ ਤੁਸੀਂ ਆਰਾਰੋਟ ਦਾ ਇਸਤੇਮਾਲ ਵੀ ਕਰ ਸਕਦੇ ਹੋ। ਤੁਸੀਂ ਦੇਖੋ, ਮੈਂ ਇਸ ਦੇ ਵਿੱਚ ਪਾਣੀ ਵੀ ਨਹੀਂ ਪਾਇਆ, ਫਿਰ ਵੀ ਸਾਰੇ ਆਲੂ ਦੇ ਉੱਪਰ ਕਿੰਨੀ ਵਧੀਆ ਕੌਰਨਫਲੋਰ ਤੇ ਮੈਦੇ ਦੀ ਕੋਟਿੰਗ ਹੋਈ ਹੈ, ਕਿਉਂਕਿ ਆਲੂਆਂ ਦੇ ਵਿੱਚ ਬਹੁਤ ਜ਼ਿਆਦਾ ਮੋਇਸਚਰ ਹੁੰਦਾ ਹੈ। ਤੇ ਹੁਣ ਇਹਨਾਂ ਨੂੰ ਫਰਾਈ ਕਰਦੇ ਹਾਂ। ਇੱਕ ਸਾਈਡ ਤੇ ਮੈਂ ਕੜਾਈ ਦੇ ਵਿੱਚ ਰਿਫਾਈਨਡ ਤੇਲ ਗਰਮ ਹੋਣ ਦੇ ਲਈ ਰੱਖਿਆ ਹੋਇਆ ਹੈ। ਸਰੋਂ ਦਾ ਤੇਲ ਬਿਲਕੁਲ ਇਸਤੇਮਾਲ ਨਹੀਂ ਕਰਨਾ। ਜਦੋਂ ਤੇਲ ਬਹੁਤ ਵਧੀਆ ਤਰੀਕੇ ਦੇ ਨਾਲ ਗਰਮ ਹੋ ਜਾਏਗਾ, ਬਹੁਤ ਚੰਗੀ ਤਰ੍ਹਾਂ ਜਿਹੜਾ ਤੇਲ ਹੈਗਾ ਉਹ ਗਰਮ ਹੋਣਾ ਚਾਹੀਦਾ ਹੈ, ਤੇ ਤੇਜ਼ ਗਰਮ ਤੇਲ ਦੇ ਵਿੱਚ ਆਪਾਂ ਜਿਹੜੇ ਇਹ ਆਲੂ ਹੈਗੇ ਨੇ ਫਰਾਈ ਕਰਾਂਗੇ। ਤੇ ਸਿਰਫ 2 ਮਿੰਟ ਲਈ ਹੀ ਪਹਿਲਾਂ ਇਹਨਾਂ ਨੂੰ ਫਰਾਈ ਕਰਨਾ ਹੈ। ਬਹੁਤ ਜ਼ਿਆਦਾ ਦੇਰ ਲਈ ਇਹਨਾਂ ਨੂੰ ਫਰਾਈ ਨਹੀਂ ਕਰਨਾ, ਕਿਉਂਕਿ ਆਪਾਂ ਇਹਨਾਂ ਨੂੰ ਦੋ ਵਾਰੀ ਕਰਕੇ ਫਰਾਈ ਕਰਾਂਗੇ। ਫਲੇਮ ਬਿਲਕੁਲ ਵੀ ਲੋ ਜਾਂ ਮੀਡੀਅਮ ਨਹੀਂ ਕਰਨੀ ਇੱਥੇ। ਇਸ ਤਰੀਕੇ ਦੇ ਨਾਲ ਜਿਹੜੇ ਫਰੈਂਚ ਫਰਾਈਜ਼ ਹੈਗੇ ਨੇ ਬਹੁਤ ਹੀ ਵਧੀਆ ਬਣਨਗੇ। ਹੁਣ ਮੈਨੂੰ ਤਕਰੀਬਨ 1 ਮਿੰਟ ਹੋ ਗਿਆ ਹੋਇਆ ਇਹਨੂੰ ਫਰਾਈ ਕਰਦੇ ਹੋਏ। ਹਲਕਾ ਜਿਹਾ ਜਿਹੜਾ ਕਲਰ ਹੈਗਾ ਉਹ ਚੇਂਜ ਹੋ ਗਿਆ। 1 ਮਿੰਟ ਹੋਰ ਇਹਨਾਂ ਨੂੰ ਫਰਾਈ ਕਰ ਲਾਂਗੇ। ਤਕਰੀਬਨ ਇੱਥੇ 2 ਮਿੰਟ ਹੋ ਗਏ ਹੋਏ ਨੇ ਤੇ ਹੁਣ ਇਹਨਾਂ ਨੂੰ ਨਿਕਾਲ ਲਵਾਂਗੇ ਤੇ ਬਾਅਦ ਵਿੱਚੋਂ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਸਾਰੇ ਹੀ ਜਿਹੜੇ ਆਲੂ ਹੈਗੇ ਨੇ ਇਸੇ ਤਰੀਕੇ ਦੇ ਨਾਲ ਇੱਕ ਵਾਰੀ ਫਰਾਈ ਕਰਕੇ ਆਪਾਂ ਪਲੇਟ ਦੇ ਵਿੱਚ ਰੱਖ ਲੈਣੇ ਨੇ। ਬਾਕੀ ਦੇ ਆਲੂ ਵੀ ਜਿਹੜੇ ਹੈਗੇ ਮੈਂ ਇਸੇ ਤਰੀਕੇ ਦੇ ਨਾਲ ਫਰਾਈ ਕਰ ਲਾਂਗੀ। ਸਾਰੇ ਹੀ ਆਲੂ ਮੈਂ ਇੱਥੇ ਫਰਾਈ ਕਰ ਲਿੱਤੇ ਨੇ ਤੇ 2 ਮਿੰਟ ਇਸ ਨੂੰ ਇਸੇ ਤਰ੍ਹਾਂ ਪਿਆ ਰਹਿਣ ਦੇਵਾਂਗੇ ਤੇ 2 ਮਿੰਟ ਬਾਅਦ ਇਹਨਾਂ ਨੂੰ ਫਿਰ ਤੋਂ ਆਪਾਂ ਹਾਈ ਫਲੇਮ ਦੇ ਉੱਪਰ ਫਰਾਈ ਕਰਾਂਗੇ। 2 ਮਿੰਟ ਹੋ ਗਏ ਹੋਏ ਨੇ ਤੇ ਹੁਣ ਜਿਹੜੇ ਇਹ ਆਲੂ ਫਰਾਈ ਕੀਤੇ ਹੋਏ ਨੇ ਇਹਨਾਂ ਨੂੰ ਦੁਬਾਰਾ ਤੋਂ ਆਪਾਂ ਹਾਈ ਫਲੇਮ ਦੇ ਉੱਪਰ ਫਰਾਈ ਕਰਾਂਗੇ।
ਇਹਨਾਂ ਨੂੰ ਹਲਕਾ ਜਿਹਾ ਬਰਾਊਨ ਹੋਣ ਤੱਕ ਫਰਾਈ ਕਰ ਲੈਣਾ ਹੈ। ਤਕਰੀਬਨ 2 ਮਿੰਟ ਹੀ ਹੋਰ ਲੱਗਣੇ ਨੇ, ਜਿਹੜੇ ਇਹ ਹੈਗੇ ਨੇ ਫਰਾਈਜ਼ ਬਹੁਤ ਅੱਛੇ ਬਣ ਜਾਣੇ ਨੇ। ਤੇ ਦੇਖੋ, 1.5 ਤੋਂ 2 ਮਿੰਟ ਹੀ ਲੱਗੇ ਨੇ, ਫਰੈਂਚ ਫਰਾਈਜ਼ ਬਹੁਤ ਵਧੀਆ ਤਿਆਰ ਹੋ ਗਏ ਨੇ। ਇਸੇ ਤਰੀਕੇ ਦੇ ਨਾਲ ਜਿਹੜੇ ਬਾਕੀ ਆਲੂ ਵੀ ਹੈਗੇ ਨੇ, ਉਹ ਵੀ ਫਰਾਈ ਕਰ ਲੈਣੇ ਨੇ। ਕਿੰਨੇ ਵਧੀਆ ਤਰੀਕੇ ਦੇ ਨਾਲ ਜਿਹੜੇ ਫਰਾਈਜ਼ ਹੈਗੇ, ਦੇਖੋ, ਘਰ ਦੇ ਵਿੱਚ ਹੀ ਬਣ ਰਹੇ ਨੇ। ਦੇਖੋ, ਬਹੁਤ ਹੀ ਵਧੀਆ ਮੈਕਡੋਨਲਡ ਸਟਾਈਲ ਜਿਹੜੇ ਫਰੈਂਚ ਫਰਾਈਜ਼ ਹੈਗੇ ਨੇ ਬਣ ਗਏ ਨੇ ਤੇ ਬਹੁਤ ਹੀ ਜ਼ਿਆਦਾ ਇਹ ਵਧੀਆ ਬਣੇ ਨੇ। ਤੇ ਇਹਨਾਂ ਦੇ ਉੱਪਰ ਮੈਂ ਹਜੇ ਥੋੜਾ ਜਿਹਾ ਨਮਕ ਪਾ ਰਹੀ ਹਾਂ ਤਾਂ ਜੋ ਇਹ ਥੋੜੇ ਜਿਹੇ ਹੋਰ ਸਵਾਦ ਹੋ ਜਾਣ। ਜੇ ਤੁਸੀਂ ਇਹਨਾਂ ਨੂੰ ਮਸਾਲੇਦਾਰ ਖਾਣਾ ਚਾਹੁੰਦੇ ਹੋ ਤਾਂ ਇਸ ਦੇ ਉੱਪਰ ਥੋੜਾ ਜਿਹਾ ਚਿੱਲੀ ਫਲੇਕਸ ਵੀ ਪਾ ਸਕਦੇ ਹੋ। ਬਹੁਤ ਵਧੀਆ ਫਰਾਈਜ਼ ਹੁਣ ਜਿਹੜੇ ਹੈਗੇ ਨੇ ਸਰਵ ਹੋਣ ਲਈ ਰੈਡੀ ਨੇ।